ਦਿਲਜੀਤ ਬਾਈ ਦੀ ਤਾਂ ਮੈਂ ਮੈਨੂੰ ਮੈਨੂੰ ਲੱਗਦਾ ਕਿ ਮੈਂ ਤਾਂ ਭਾਵੇਂ ਮੈਨੂੰ ਸਾਰਾ ਦਿਨ ਤੁਸੀਂ ਪੁੱਛ ਲਓ ਔਰ ਕਿਸੇ ਨੂੰ ਵੀ ਵੈਸੇ ਪੁੱਛ ਲਓ, ਸਾਰਾ ਦਿਨ ਬੋਲ ਸਕਦਾ ਕਿ ਅਹ, ਇਹ ਉਹ ਕਲਾਕਾਰ ਨੇ ਗੁਰਦਾਸ ਮਾਨ ਸਾਹਿਬ, ਹਰਭਜਨ ਭਾਜੀ, ਦਿਲਜੀਤ ਭਾਜੀ, ਗਿੱਪੀ ਬਾਈ, ਅਮਰਿੰਦਰ ਭਾਜੀ, ਇਹਨਾਂ ਨੇ ਅੱਜ ਸਾਡੇ ਵਰਗੇ, ਮੇਰੇ ਵਰਗੇ ਕਿੰਨੇ ਹੀ ਜਵਾਕ ਨੇ ਜਿਹੜੇ ਪੰਜ ਪੰਜ ਸਾਲਾਂ ਤੋਂ ਬਾਅਦ ਹੀ ਉਹਨਾਂ ਨੂੰ ਲੱਗਦਾ ਵੀ ਯਾਰ ਅਸੀਂ ਐਂ ਕਰ ਦਈਏ, ਉਹ ਕਰ ਦਈਏ, ਐਂ ਹੋ ਜੇ।
ਬਿਲਕੁਲ। ਹੂੰ।
ਮਤਲਬ ਉਹਨਾਂ ਦੀ ਪੇਸ਼ੈਂਸ, ਉਹਨਾਂ ਦੀ ਜਰਨੀ, ਪੱਚੀ ਪੱਚੀ ਸਾਲ ਹੋ ਗਏ ਉਹਨਾਂ ਨੂੰ ਲੱਗਿਆਂ ਨੂੰ, ਹਨਾ?
ਹੂੰ। ਬਿਲਕੁਲ।
ਤਾਂ ਮੈਂ ਉਹ ਦੇਖਦਾ ਹੁੰਦਾ ਕਿ ਯਾਰ ਅਹ, ਗੱਲ ਬੋਲਣ ਲੱਗਿਆਂ ਸੌ ਵਾਰੀ ਸੋਚਣਾ ਚਾਹੀਦਾ ਹੈ ਸਾਡੇ ਵਰਗੇ ਜਵਾਕਾਂ ਨੂੰ, ਅੱਜ ਦਿਆਂ ਨੂੰ, ਕਿ ਉਹਨਾਂ ਨੇ ਕੀ ਮਾਈਲ ਗੱਡਿਆ, ਹਨਾ?
ਬਿਲਕੁਲ। ਹੂੰ ਹੂੰ ਹੂੰ। ਹੂੰ ਬਿਲਕੁਲ।
ਸੋ ਅਸੀਂ ਤਾਂ ਉਹਨਾਂ ਤੋਂ ਬਹੁਤ ਸਾਰੀ ਇਨਸਪੀਰੇਸ਼ਨ ਲੈਂਦੇ ਹਾਂ। ਉਹਨਾਂ ਨੂੰ ਦੇਖ ਦੇਖ ਕੇ ਗਾਉਣਾ ਸ਼ੁਰੂ ਕੀਤਾ, ਮਿਊਜ਼ਿਕ 'ਚ ਆਏ, ਫਿਲਮਾਂ 'ਚ ਆਏ, ਫਿਲਮਾਂ ਅੱਜ ਇੰਨਾ ਬਿਜ਼ਨਸ ਕਰ ਰਹੀਆਂ ਤਾਂ ਉਹ ਅ, ਹਰਭਜਨ ਭਾਜੀ ਦੀਆਂ ਫਿਲਮਾਂ ਦੀ ਦੇਣ ਆ ਜਾਂ ਜਿਹਨੇ ਮੇਰਾ ਦਿਲ ਲੁੱਟਿਆ ਦੀ ਦੇਣ ਆ ਕਿ ਹੁਣ ਓਵਰਸੀਜ਼ ਫਿਲਮਾਂ ਲੱਗ ਰਹੀਆਂ।
ਬਿਲਕੁਲ। ਹੂੰ ਬਿਲਕੁਲ।
ਸੋ ਅਸੀਂ ਤਾਂ ਅ, ਉਹਨਾਂ ਤੋਂ ਸਿੱਖਦੇ।